ਮੈਂ ਹਾਂ ਤਰਸੇਮ ਚੋਪੜਾ ਤੇ ਤੁਸੀਂ ਦੇਖ ਰਹੇ ਹੋ Dainik Savera ਟੀਵੀ। ਇਸ ਟਾਈਮ ਅਸੀਂ ਕੋਟਕਪੂਰਾ ਦੀ ਦਾਣਾ ਮੰਡੀ ਦੇ ਵਿੱਚ ਜਿਹੜੀ ਰੋਡ ਜਾ ਰਹੀ ਹੈ ਪਿਛਲੇ ਪਾਸੇ ਆੜ੍ਹਤੀ ਐਸੋਸੀਏਸ਼ਨ ਵਾਲੀ, ਬਠਿੰਡਾ ਰੋਡ ਤੋਂ ਮੋਗਾ ਰੋਡ ਨੂੰ ਜਿਹੜੀ ਇਹ ਲਿੰਕ ਰੋਡ ਮਿਲਾਉਂਦੀ ਹੈ, ਜੋ ਸ਼ਹੀਦ ਬਾਬਾ ਜੋ ਸ਼ਹੀਦ ਦੇ, ਅਹ, ਦੇ ਡੇਰੇ ਵੱਲ ਨੂੰ ਜਾਂਦੀ ਹੈ, ਉਸ ਜਿਹੜੀ ਹੈਗੀ ਹੈ ਇਸ ਸੜਕ ਦਾ ਉਦਘਾਟਨ ਕਰਨ ਲਈ ਪਹੁੰਚੇ ਹੈ ਸਰਦਾਰ ਬੀਰਿੰਦਰ ਸਿੰਘ, ਸਰਦਾਰ ਕੁਲਤਾਰ ਸਿੰਘ ਸੰਧਵਾਂ ਸਪੀਕਰ ਸਾਹਿਬ ਦੇ ਛੋਟੇ ਭਾਈ ਤੇ ਚੇਅਰਮੈਨ ਗੁਰਮੀਤ ਸਿੰਘ ਆਰੇਵਾਲਾ ਜੀ, ਉਹ ਵੀ ਇੱਥੇ ਪਹੁੰਚੇ ਨੇ। ਉਹ ਇਸ ਸੜਕ ਦਾ ਉਦਘਾਟਨ ਕਰ ਰਹੇ ਨੇ। ਬੜੇ ਚਿਰਾਂ ਤੋਂ ਇਹ ਮੰਗ ਸੀਗੀ ਆੜ੍ਹਤੀ ਐਸੋਸੀਏਸ਼ਨ ਵੱਲੋਂ ਇਸ ਰੋਡ ਦੀ। ਬਹੁਤ ਵਾਰ ਪਿਛਲੀਆਂ ਸਰਕਾਰਾਂ ਵੇਲੇ ਵੀ ਬੜੇ ਮਿੰਨਤਾਂ ਤਰਲੇ ਕੀਤੇ, ਬੜੇ ਲੋਕਾਂ ਨੂੰ ਉਹਨਾਂ ਨੇ, ਬੜੇ ਲੀਡਰਾਂ ਨੂੰ ਉਹਨਾਂ ਨੇ ਕਿਹਾ, ਪਰ ਇਹ ਸਰਕਾਰ ਜਿਹੜੀ ਹੈਗੀ ਆ ਉਹਨਾਂ ਦਾ ਵਾਅਦਾ ਪੂਰਾ ਕਰ ਰਹੀ ਹੈ। ਆਮ ਆਦਮੀ ਪਾਰਟੀ ਦੀ ਜਦੋਂ ਦੀ ਸਰਕਾਰ ਆਈ ਹੈ, ਲੋਕਾਂ ਦੇ ਵਾਅਦੇ ਪੂਰੇ ਕਰਨ 'ਚ ਪੂਰੇ ਤਨ ਮਨ ਨਾਲ ਜਿਹੜਾ ਹੈਗਾ ਜ਼ੋਰ ਲਾ ਰਹੀ ਹੈ। ਇਸ ਟਾਈਮ ਇਸ ਸੜਕ ਦਾ ਜਿਹੜਾ ਉਦਘਾਟਨ ਕੀਤਾ ਜਾ ਰਿਹਾ, ਇਸ ਦੇ ਨਾਲ ਨਾਲ ਹਲਕਾ ਕੋਟਕਪੂਰਾ ਤੇ ਜੈਤੋ ਹਲਕੇ ਦੇ ਵੀ ਪੰਜ ਸੜਕਾਂ ਜਿਹੜੀਆਂ ਇਹੋ ਜਿਹੀਆਂ ਜਿਹੜੀਆਂ Market ਕਮੇਟੀ ਕੋਟਕਪੂਰਾ ਤੇ ਮੰਡੀ ਬੋਰਡ ਕੋਟਕਪੂਰਾ ਦੇ ਅੰਡਰ ਆਉਂਦੀਆਂ, ਉਹ ਸੜਕਾਂ ਜਿਹੜੀਆਂ ਤਿਆਰ ਕੀਤੀਆਂ ਜਾ ਰਹੀਆਂ। ਗੱਲ ਕਰਾਂਗੇ ਸਰਦਾਰ ਗੁਰਮੀਤ ਸਿੰਘ ਆਰੇਵਾਲਾ ਜੀ ਨਾਲ, ਕੀ ਕਹਿੰਦੇ ਨੇ। ਹਾਂਜੀ,
ਧੰਨਵਾਦ ਜੀ। ਜਦੋਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਹੈ, ਉਦੋਂ ਤੋਂ ਜਿਹੜਾ ਪੰਜਾਬ ਦੇ ਵਿੱਚ ਵਿਕਾਸ ਕਾਰਜ ਹਰ ਪਾਸੇ ਚੱਲ ਰਹੇ ਆ। ਇਹ ਚਿਰਾਂ ਤੋਂ ਲਮਕਦੀ ਮੰਗ ਜੋ ਅਕਾਲੀ ਭਾਜਪਾ ਕਾਂਗਰਸ ਸਰਕਾਰਾਂ ਦੇ ਸਮੇਂ ਵੀ ਰਹੀ, ਉਸ ਨੂੰ ਜਿਹੜਾ ਅਸੀਂ ਪੂਰਾ ਕਰਦੇ ਹੋਏ ਅੱਜ ਜਿਹੜਾ ਆੜ੍ਹਤੀ ਐਸੋਸੀਏਸ਼ਨ ਦੇ ਦਫ਼ਤਰ ਮੂਹਰ ਦੀ ਲੰਘਦੀ ਸ਼ਹੀਦ ਜੋਧ ਸਿੰਘ ਸਮਾਧ ਤੱਕ ਦੀ ਸੜਕ ਹੈ, ਉਹ ਅਸੀਂ ਸ਼ੁਰੂ ਕੀਤੀ ਹੈ। ਇਹ ਸੜਕਾਂ ਜਿਹੜੀਆਂ ਕੋਟਕਪੂਰਾ ਮੰਡੀ ਦੇ ਅੰਡਰ ਆਉਂਦੀਆਂ, ਅਸੀਂ ਪੰਜ ਸੜਕਾਂ ਜਿਹੜੀਆਂ ਬਣਾ ਰਹੇ ਹਾਂ, ਉਹ ਜਲਦ ਤਿਆਰ ਕਰਕੇ ਲੋਕ ਅਰਪਣ ਕੀਤੀਆਂ ਜਾਣਗੀਆਂ। ਜਿਹੜੀਆਂ ਅਸੀਂ ਵਾਅਦੇ ਕੀਤੇ ਸੀ, ਜੋ ਗਰੰਟੀਆਂ ਦਿੱਤੀਆਂ ਸੀ ਕੇਜਰੀਵਾਲ ਸਾਹਿਬ ਨੇ, ਤਕਰੀਬਨ ਅਸੀਂ ਉਹ ਸਾਰੀਆਂ ਪੂਰੀਆਂ ਕਰ ਚੁੱਕੇ ਹਾਂ। ਇਹ ਉਸ ਤੋਂ ਵੱਖਰੀ ਇੱਕ ਜਿਹੜੀ ਅਸੀਂ ਸੜਕ ਸੁਰੱਖਿਆ ਫੋਰਸ ਵੀ ਜਿਹੜੀ ਅਸੀਂ ਦਿੱਤੀ ਹੈ। ਸੜਕ ਸੁਰੱਖਿਆ ਫੋਰਸ ਤੋਂ ਬਾਅਦ ਜਿਹੜਾ ਅਸੀਂ ਇਹ ਰੋਡ ਜਿਹੜੇ ਰਹਿੰਦੇ ਆ, ਉਹ ਜਲਦ ਤਿਆਰ ਕਰ ਰਹੇ ਆ। ਤੇ ਇਸ ਤੋਂ ਬਾਅਦ ਜੋ ਅਸੀਂ ਵਾਅਦੇ ਦੇ ਵਿੱਚ ਨਹੀਂ ਸੀ ਕੀਤਾ, ਉਹ ਵੀ ਕਰ ਰਹੇ ਆ। ਇੱਕ ਵਾਅਦਾ ਜੋ ਬਾਕੀ ਰਹਿ ਗਿਆ ਸੀ ਇੱਕ ਹਜ਼ਾਰ ਰੁਪਏ ਦਾ ਲੇਡੀਜ਼ ਵਿੰਗ ਦਾ, ਉਹ ਵੀ ਜਿਹੜਾ ਜਲਦ ਲੇਡੀਜ਼ ਨੂੰ ਦਿੱਤਾ ਜਾਊਗਾ।
ਤੇ ਜਿਹੜੀ ਇਹ ਜਿਹੜੀ ਬਹੁਤ ਚਿਰਾਂ ਤੋਂ ਮੰਗ ਸੀਗੀ ਆੜ੍ਹਤੀ ਐਸੋਸੀਏਸ਼ਨ ਦੀ, ਬਹੁਤ ਸਰਕਾਰਾਂ ਆਈਆਂ ਪਹਿਲਾਂ, ਇਹ ਇਹ ਕਾਫੀ ਖਸਤਾ ਹਾਲਤ ਹੋ ਚੁੱਕੀ ਸੀ। ਅੱਜ ਇਹ ਜਿਹੜੀ ਬਣ ਰਹੀ ਆ, ਬੜੇ ਅਹ, ਲੋਕ ਅਹ, ਇਸ ਬਾਰੇ ਲੋਕ ਚਰਚਾ ਵੀ ਹੋ ਰਹੀ ਆ ਔਰ ਆੜ੍ਹਤੀ ਐਸੋਸੀਏਸ਼ਨ ਧੰਨਵਾਦ ਕਰ ਰਿਹਾ। ਤੁਸੀਂ ਕੀ ਕਹੋਗੇ?
ਦੇਖੋ ਜੀ, ਅਸੀਂ ਜਿਹੜਾ ਆਪਦਾ ਫਰਜ਼ ਨਿਭਾ ਰਹੇ ਹਾਂ, ਜੋ ਸਾਡਾ ਫਰਜ਼ ਬਣਦਾ ਹੈ, ਅਸੀਂ ਉਹ ਸਹੂਲਤ ਸਰਕਾਰ ਵੱਲੋਂ ਇਹਨਾਂ ਨੂੰ ਦਵਾ ਰਹੇ ਹਾਂ। ਉਹ ਆਪਦਾ ਫਰਜ਼ ਨਿਭਾ ਰਹੇ ਆ। ਉਹਨਾਂ ਨੂੰ ਜਿਹੜਾ ਚਿਰਾਂ ਤੋਂ ਜਿਹੜਾ ਨਹੀਂ ਸੀ ਨਿਆਂ ਮਿਲਿਆ, ਉਹਨਾਂ ਨੂੰ ਨਿਆਂ ਮਿਲਿਆ। ਉਹਨਾਂ ਦਾ ਜਿਹੜਾ ਉਹ ਹੱਕ ਬਣਦਾ, ਉਹ ਕਰ ਰਹੇ।
ਇਹ ਸਨ ਸਰਦਾਰ ਗੁਰਮੀਤ ਸਿੰਘ ਆਰੇਵਾਲਾ ਜੀ, ਚੇਅਰਮੈਨ ਮਾਰਕੀਟ ਕਮੇਟੀ। ਤੇ ਹੁਣ ਗੱਲ ਕਰਾਂਗੇ ਸਰਦਾਰ ਵੀਰਿੰਦਰ ਸਿੰਘ ਜੀ, ਜਿਹੜੇ ਕੁਲਤਾਰ ਸਿੰਘ ਸੰਧਵਾਂ ਜੀ ਦੇ ਛੋਟੇ ਭਾਈ ਨੇ, ਉਹ ਇਸ ਸੜਕ ਦਾ ਉਦਘਾਟਨ ਕੀਤਾ ਹੈਗਾ ਉਹਨਾਂ ਨੇ, ਕੀ ਕਹਿੰਦੇ ਨੇ। ਹਾਂਜੀ ਸੰਧਵਾਂ ਸਾਹਿਬ।
ਅਹ ਜਿਹੜੀ ਮਾਨ ਸਾਹਿਬ ਦੀ ਸਰਕਾਰ ਹੈ, ਵਿਕਾਸ ਦੀ ਸਰਕਾਰ ਹੈ ਤੇ ਉਹਨਾਂ ਦੀ ਗਤੀਸ਼ੀਲ ਅਗਵਾਈ ਹੇਠ ਬਾਈ ਜੀ ਦੇ ਯਤਨਾਂ ਸਦਕਾ ਇਹ ਫੰਡਸ, ਵਿਕਾਸ ਦੇ ਕੰਮ, ਅਹ ਲੋਕ ਸਹੂਲਤਾਂ ਤੋਂ ਲੈ ਲਓ, ਬਿਜਲੀ ਤੋਂ ਲੈ ਲਓ, ਖੇਤਾਂ ਵਾਲੇ ਪਾਣੀ ਤੋਂ ਲੈ ਲਓ, ਆਮ ਪਾਣੀ ਤੋਂ ਲੈ ਲਓ, ਖੇਤਾਂ ਵਾਲੀਆਂ ਪਾਈਪਾਂ ਤੋਂ ਲੈ ਲਓ, ਚਾਹੇ ਉਹ ਥਰਮਲ ਪਲਾਂਟ ਦੀ ਗੱਲ ਹੋਵੇ, ਚਾਹੇ ਕੋਈ ਵੀ ਗੱਲ ਹੋਵੇ, ਯਾਨੀ ਕਿ ਮਾਨ ਸਰਕਾਰ ਨੇ ਅੱਗੇ ਵੱਧ ਕੇ ਲੋਕਾਂ ਦਾ ਸਾਥ ਦਿੱਤਾ, ਚਾਹੇ ਸਿਹਤ ਸਹੂਲਤਾਂ ਹੋਣ, ਚਾਹੇ ਪੜ੍ਹਾਈ ਦੀ ਗੱਲ ਹੋਵੇ। ਉਸੇ ਤਰ੍ਹਾਂ ਜੋ ਅਸੀਂ ਮਾਨ ਸਾਹਿਬ ਨੇ ਵਾਅਦੇ ਕੀਤੇ, ਸਾਡੀ ਸਰਕਾਰ ਨੇ ਵਾਅਦੇ ਕੀਤੇ, ਉਹਨਾਂ ਨੂੰ ਪੁਰ ਕਰਨ ਦਾ ਯਤਨ ਕਰ ਰਹੇ ਔਰ ਲਗਾਤਾਰ ਕਰਦੇ ਆ ਰਹੇ। ਜਿਹੜੀ ਤੁਸੀਂ ਇਹਨਾਂ ਚਰਚਾ ਹੋ ਰਹੀ, ਚਰਚਾ ਦੋ ਗੱਲਾਂ 'ਚ ਹੁੰਦੀ ਹੈ, ਜਾਂ ਤਾਂ ਕੰਮ ਨਾ ਹੋਵੇ ਤਾਂ ਚਰਚਾ, ਜੇ ਕੰਮ ਹੋ ਰਿਹਾ ਤਾਂ ਚਰਚਾ। ਹੁਣ ਕੰਮ ਹੋ ਰਿਹਾ, ਇਹ ਚੰਗੀ ਗੱਲ ਹੈ, ਚਰਚਾ ਹੋ ਰਹੀ ਹੈ ਔਰ ਜਲਦੀ ਲੋਕ ਅਰਪਣ ਇਹ ਜਿਹੜੀ ਹੈ ਤਿੰਨ ਕਰੋੜ ਰੁਪਇਆ ਜਿਹੜਾ ਸ਼ਹਿਰ ਦੇ ਵਿਕਾਸ ਵਾਸਤੇ ਆਇਆ ਮਾਨਯੋਗ ਸਪੀਕਰ ਸਾਹਿਬ ਦੇ ਯਤਨ ਯਤਨਾਂ ਸਦਕਾ। ਇੱਕ ਅਠਾਰਾਂ ਲੱਖ ਪੈਂਤੀ ਹਜ਼ਾਰ ਦਾ ਉੱਧਰ ਕੰਮ ਹੋਇਆ ਸੀਵਰੇਜ, ਸੱਤ ਕਰੋੜ ਇੱਕ ਹੋਰ ਆਇਆ ਸੀਗਾ, ਉਹ ਵੀ ਸਾਰਾ ਲੱਗਿਆ, ਲਾਈਟਾਂ ਵਗੈਰਾ ਤੇ ਸਭ ਕੁਝ ਲੱਗਿਆ। ਤੇ ਇਹ ਇਸੇ ਤਰ੍ਹਾਂ ਮਤਲਬ ਅਹ ਜਿਹੜੀਆਂ ਅੱਡੋ ਵੱਖੋ ਵੱਖ ਪੰਜ ਸੜਕਾਂ ਗਿਣਾਈਆਂ ਗੁਰਮੀਤ ਜੀ ਨੇ, ਉਹਨਾਂ ਚੋਂ ਇੱਕ ਇਹ ਸੜਕ ਹੈ, ਇਹ ਵੀ ਜਲਦੀ ਬਣ ਕੇ ਪੰਜੇ ਦੀਆਂ ਪੰਜੇ ਸੜਕਾਂ ਬਣ ਕੇ ਲੋਕ ਅਰਪਣ ਹੋਣਗੀਆਂ। ਧੰਨਵਾਦ।
ਇਹ ਸਨ ਸਰਦਾਰ ਵੀਰਿੰਦਰ ਸਿੰਘ ਜੀ ਸੰਧਵਾਂ, ਜਿਨ੍ਹਾਂ ਨੇ ਇਸ ਅ, ਬਾਰੇ ਅ, ਜਾਣਕਾਰੀ ਦਿੱਤੀ ਹੈ ਕਿ ਕਿਸ ਤਰ੍ਹਾਂ ਇਹ ਸੜਕਾਂ ਜਿਹੜੀਆਂ ਬਣ ਰਹੀਆਂ ਨੇ ਔਰ ਕੀ ਕਹਿਣਾ ਚਾਹੁੰਦੇ ਨੇ ਲੋਕ ਅ, ਇਸ ਕੀ ਨਾਂ ਜੀ?
ਮੈਂ ਘਨਸ਼ਾਮ ਮਿੱਤਲ।
ਹਾਂਜੀ ਮਿੱਤਲ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਐਜ ਆੜ੍ਹਤੀਆ ਸਰਦਾਰ ਪ੍ਰਤਾਪ ਸਿੰਘ ਸੰਧਵਾਂ ਜੀ ਦਾ, ਚੇਅਰਮੈਨ ਸਾਡੇ ਗੁਰਮੀਤ ਸਿੰਘ ਜੀ ਆਰੇ ਵਾਲੇ, ਸਾਡੇ ਵੱਡੇ ਭਾਈ ਸਾਹਿਬ ਨਰੂਲਾ ਸਾਹਿਬ, ਬਹੁਤ ਹੀ ਇਹਨਾਂ ਨੇ ਜੋ ਕੋਸ਼ਿਸ਼ ਕੀਤੀ, ਜੋ ਅੱਜ ਸਾਡੀ ਬਹੁਤ ਪੁਰਾਣੀ ਇੱਕ ਮੰਗ ਸੀ ਆੜ੍ਹਤੀਆਂ ਦੀ, ਹੋਰਾਂ ਦੀ ਵੀ, ਜੋ ਇਸ ਰੋਡ ਜੋਧ ਸਿੰਘਾ ਰੋਡ ਦੇ ਉੱਪਰ ਰਹਿੰਦੇ ਆਉਂਦੇ ਜਾਂਦੇ ਨੇ, ਸਾਨੂੰ ਆੜ੍ਹਤੀਆਂ ਨੂੰ, ਲੇਬਰ ਵਾਲਿਆਂ ਨੂੰ ਸਾਨੂੰ ਬਹੁਤ ਪਰੇਸ਼ਾਨੀ ਸੀ ਇਸ ਚੀਜ਼ ਦੀ, ਜੋ ਅੱਜ ਇਹਨਾਂ ਨੇ ਸੰਧਵਾਂ ਸਾਹਿਬ ਨੇ ਔਰ ਬਿੱਟਾ ਜੀ ਨੇ ਮਿਲ ਕੇ ਜੋ ਵੀ ਕੰਮ ਕੀਤਾ, ਜੋ ਵੀ ਸਿਰੇ ਲਾਇਆ, ਇਹ ਅੱਜ ਉਹ ਇਹਨਾਂ ਦਾ ਉਦਘਾਟਨ ਕਰ ਰਹੇ ਆ। ਇਹ ਸਾਡੇ ਤੋਂ ਸਾਡੀ ਬਹੁਤ ਪੁਰਾਣੀ ਮੰਗ ਅੱਜ ਪੂਰੀ ਹੋ ਗਈ ਹੈ। ਸਾਨੂੰ ਬਹੁਤ ਖੁਸ਼ੀ ਹੈ ਇਸ ਗੱਲ ਦੀ, ਅਸੀਂ ਬਹੁਤ ਧੰਨਵਾਦੀ ਹਾਂ ਇਹਨਾਂ ਲੋਕਾਂ ਦੇ, ਸਰਦਾਰ ਕੁਲਵਾ ਕੁਲਤਾਰ ਸਿੰਘ ਸੰਧਵਾਂ ਜੀ ਦੇ, ਗੁਰਮੀਤ ਸਿੰਘ ਆਰੇਵਾਲੇ ਜੀ ਦੇ ਤੇ ਬਿੱਟਾ ਨਰੂਲਾ ਜੀ ਦੇ, ਜਿਨ੍ਹਾਂ ਨੇ ਸਾਨੂੰ ਇਸ ਚੀਜ਼ ਦੀ ਇੱਕ ਬਹੁਤ ਵੱਡੀ ਸੁਗਾਤ ਦੀਵਾਲੀ ਦੇ ਤਿਉਹਾਰ ਤੇ ਦੇਤੀ ਹੈ, ਜੋ ਕਿ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਊਗੀ। ਧੰਨਵਾਦ।
ਸਰਦਾਰ ਗੁਰਮੀਤ ਸਿੰਘ ਅ, ਆਰੇਵਾਲਾ ਜੀ ਦੱਸਣਾ ਚਾਹੁੰਦੇ ਵੀ ਕਿੰਨੀ ਲਾਗਤ ਨਾਲ, ਪਹਿਲਾਂ ਕਿੰਨਾ ਆ ਚੁੱਕਾ ਔਰ ਕਿੰਨੇ ਲਾਗਤ ਨਾਲ ਇਹ
ਜਿਹੜਾ ਮਿਊਨਿਸਪਲ ਕਮੇਟੀ ਕੋਲ ਜਿਹੜਾ ਸਰ ਵੀਰਿੰਦਰ ਸਿੰਘ ਸੰਧਵਾਂ ਜੀ ਨੇ ਗੱਲ ਕੀਤੀ ਸੀ, ਅਠਾਰਾਂ ਲੱਖ ਪੈਂਤੀ ਹਜ਼ਾਰ ਨਹੀਂ, ਅਠਾਰਾਂ ਕਰੋੜ ਪੈਂਤੀ ਲੱਖ ਰੁਪਏ ਆ।
ਅਠਾਰਾਂ ਅਠਾਰਾਂ ਕਰੋੜ ਪੈਂਤੀ ਲੱਖ।
ਉਹ ਅਠਾਰਾਂ ਕਰੋੜ ਪੈਂਤੀ ਲੱਖ ਰੁਪਏ ਨਾਲ ਅਸੀਂ ਜਿਹੜਾ ਸੀਵਰ ਵਾਲੀ ਜਿਹੜੀ ਡਿਸਪੋਜ਼ਲ ਵਾਲੀ ਡਰੇਨ ਆ, ਉਹ ਬਣਾਉਣ ਜਾ ਰਹੇ ਆ। ਉਹ ਪਾਈਪਾਂ ਪਾ ਕੇ ਬਣਾਈ ਜਾਊਗੀ। ਜਿਹੜਾ ਪਾਣੀ ਦੀ ਨਿਕਾਸੀ ਦਾ ਜਿਹੜਾ ਪ੍ਰਬੰਧ ਸੀ, ਉਹ ਅਸੀਂ ਮੁਕੰਮਲ ਕਰਾਂਗੇ। ਭਾਵੇਂ ਤਿੰਨੇ ਮੋਟਰਾਂ ਚੱਲ ਜਾਣ, ਉਹ ਸਾਰਾ ਪਾਣੀ ਚੱਲੂਗਾ।
ਅਠਾਰਾਂ ਕਰੋੜ ਪੈਂਤੀ ਲੱਖ ਜਿਹੜਾ ਇਸ ਡਰੇਨ ਲਈ ਆਇਆ ਸੀਗਾ ਤੇ ਵਿਕਾਸ ਕਾਰਜਾਂ ਦੀ ਝੜੀ ਲੱਗੀ ਹੋਈ ਹੈ। ਆਮ ਆਦਮੀ ਪਾਰਟੀ ਵੱਲੋਂ ਪੰਜਾਬ ਦੇ ਭਵਿੱਖ ਨੂੰ ਵਧੀਆ ਬਣਾਉਣ ਲਈ ਇਹ ਜਿਹੜੇ ਵਿਕਾਸ ਕਾਰਜ ਜਿਹੜੇ ਕੀਤੇ ਜਾ ਰਹੇ ਨੇ, ਇਸੇ ਲੜੀ ਤਹਿਤ ਕੋਟਕਪੂਰਾ ਹਲਕੇ ਦੇ ਵਿੱਚ ਵੀ ਵਿਕਾਸ ਕਾਰਜ ਕੀਤੇ ਜਾ ਰਹੇ ਨੇ। Dainik Savera ਟੀਵੀ, ਤਰਸੇਮ ਚੋਪੜਾ, ਕੋਟਕਪੂਰਾ।